ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Jalandhar ਤੋਂ ਬੇਹੱਦ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਔਰ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ ਔਰ ਇਹਦੇ ਵਿੱਚ ਗੈਂਗਸਟਰ ਦਾ ਇੱਕ ਗੁਰਗਾ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਜ਼ੇਰੇ ਇਲਾਜ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ Jalandhar ਵਿੱਚ ਅੱਜ ਸਵੇਰੇ ਸਵੇਰੇ Jalandhar ਦਿਹਾਤ ਪੁਲਿਸ ਤੇ ਗੈਂਗਸਟਰ Dilpreet Baba ਦੇ ਗੁਰਗੇ ਦੇ ਵਿਚਾਲੇ ਮੁੱਠਭੇੜ ਹੋਈ ਹੈ। ਇਹ ਮੁੱਠਭੇੜ Jalandhar ਦੇ ਆਦਮਪੁਰ ਦੇ ਪਿੰਡ ਕਾਲਰਾ ਮੋੜ ਦੇ ਕੋਲ ਹੋਈ ਹੈ। ਮੁੱਠਭੇੜ ਦੇ ਦੌਰਾਨ ਗੈਂਗਸਟਰ ਪਰਮਜੀਤ ਸਿੰਘ ਪੰਮਾ ਜ਼ਖਮੀ ਹੁੰਦਾ ਹੈ, ਜੋ ਕਿ ਹੁਸ਼ਿਆਰਪੁਰ ਦੇ ਬਿੰਜੋ ਏਰੀਆ ਦਾ ਰਹਿਣ ਵਾਲਾ ਹੈ। ਪੰਮਾ ਦੇ ਖਿਲਾਫ ਪੰਜਾਬ ਤੇ ਹਰਿਆਣਾ ਦੇ ਵਿੱਚ ਕਰੀਬ 19 ਅਪਰਾਧਿਕ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ। ਦੋਸ਼ੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ Jalandhar ਵਿੱਚ ਭਰਤੀ ਕਰਵਾਇਆ ਗਿਆ ਹੈ। ਜਲਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਔਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਦੋਸ਼ੀ ਇਸ ਏਰੀਆ ਵਿੱਚ ਕਿਸ ਲਈ ਆਇਆ ਸੀ, ਕਿ ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਰਚੀ ਜਾ ਰਹੀ ਸੀ। ਆਖਿਰ ਕਿਉਂ ਪਰਮਜੀਤ ਪੰਮਾ ਜੋ ਹੈ ਉਹ ਇਸ ਏਰੀਏ ਦੇ ਵਿੱਚ ਪਹੁੰਚਦਾ ਹੈ? ਔਰ ਇਹਦੇ ਨਾਲ ਹੀ Jalandhar ਦਿਹਾਤ ਪੁਲਿਸ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਦੀ ਦੇਖਰੇਖ ਦੇ ਵਿੱਚ ਕ੍ਰਾਈਮ ਬ੍ਰਾਂਚ ਦੀ ਇੱਕ ਟੀਮ ਬਣਾਈ ਗਈ ਸੀ। ਟੀਮ ਵਿੱਚ ਸਬ ਇੰਸਪੈਕਟਰ ਅਮਨਦੀਪ ਵਰਮਾ ਸਮੇਤ ਹੋਰ ਮੁਲਾਜ਼ਮਾਂ ਨੂੰ ਸ਼ਾਮਲ ਕੀਤਾ ਗਿਆ ਸੀ। ਉਕਤ ਗੈਂਗਸਟਰ ਨੂੰ ਲੈ ਕੇ ਟੀਮਾਂ ਕਾਫੀ ਸਮੇਂ ਤੋਂ ਕੰਮ ਕਰ ਰਹੀਆਂ ਸੀ। ਇਸ ਦੀ ਭਾਲ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਸੀ ਔਰ ਸੋਮਵਾਰ ਨੂੰ ਦੇਰ ਰਾਤ ਪੁਲਿਸ ਪਾਰਟੀ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਪਰਮਜੀਤ ਸਿੰਘ ਪੰਮਾ ਨਿਵਾਸੀ ਪਿੰਡ ਬਿੰਜੋ ਹੁਸ਼ਿਆਰਪੁਰ ਦੀ Jalandhar ਦੇ ਆਦਮਪੁਰ ਦੇ ਕੋਲ ਮੂਵਮੈਂਟ ਦੇਖੀ ਗਈ ਹੈ ਔਰ ਇਸ ਦੇ ਚਲਦਿਆਂ ਨਾਕੇਬੰਦੀ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ। ਐਸਐਸਪੀ ਵਿਰਕ ਨੇ ਦੱਸਿਆ ਕਿ ਜਿਸ ਤੋਂ ਬਾਅਦ ਗੁਪਤ ਸੂਚਨਾ ਦੇ ਆਧਾਰ ਉੱਤੇ ਪੁਲਿਸ ਨੇ ਤੁਰੰਤ ਆਦਮਪੁਰ ਦੇ ਨੇੜੇ ਟਰੈਪ ਲਗਾਇਆ। ਪੁਲਿਸ ਨੇ ਨਾਕੇਬੰਦੀ ਦੇ ਲਈ ਬੈਰੀਕੇਡਿੰਗ ਕੀਤੀ ਸੀ। ਇਹ ਟਰੈਪ ਪੁਲਿਸ ਨੇ ਆਦਮਪੁਰ ਦੇ ਪਿੰਡ ਕਾਲਰਾ ਮੋੜ ਦੇ ਕੋਲ ਲਗਾਇਆ ਸੀ ਔਰ ਗੈਂਗਸਟਰ ਨੇ ਦੂਰੋਂ ਹੀ ਪੁਲਿਸ ਪਾਰਟੀ ਨੂੰ ਦੇਖ ਲਿਆ। ਪੁਲਿਸ ਨੇ ਜਦ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਪੁਲਿਸ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਦੇਖਦੇ ਹੋਏ ਦੋਸ਼ੀ ਨੇ ਸਾਹਮਣੇ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ। ਪੁਲਿਸ ਨੇ ਦੋਸ਼ੀ ਨੂੰ ਵਾਰਨਿੰਗ ਦਿੱਤੀ ਤੇ ਸਰੈਂਡਰ ਕਰਨ ਦੇ ਲਈ ਕਿਹਾ ਗਿਆ, ਮਗਰ ਉਸਨੇ ਸਰੈਂਡਰ ਕਰਨ ਦੀ ਬਜਾਏ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਪਾਰਟੀ ਨੇ ਕਿਸੇ ਤਰ੍ਹਾਂ ਪਿੱਛੇ ਹੋ ਕੇ ਆਪਣਾ ਬਚਾਅ ਕੀਤਾ ਤੇ ਫਿਰ ਜਵਾਬੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ। ਐਸਐਸਪੀ ਹਰਵਿੰਦਰ ਸਿੰਘ ਵਿਰਕ ਦੇ ਮੁਤਾਬਕ ਪੁਲਿਸ ਵੱਲੋਂ ਜਦੋਂ ਜਵਾਬੀ ਫਾਇਰਿੰਗ ਕੀਤੀ ਗਈ ਤਾਂ ਗੈਂਗਸਟਰ ਪਰਮਜੀਤ ਸਿੰਘ ਪੰਮਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਪੁਲਿਸ ਵੱਲੋਂ ਪਿੱਛਾ ਕਰਕੇ ਉਸ ਦੇ ਪੈਰ ਵਿੱਚ ਗੋਲੀ ਮਾਰੀ ਗਈ, ਜਿਸ ਕਰਕੇ ਉਹ ਮੌਕੇ ਉੱਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਪੁਲਿਸ ਨੇ ਤੁਰੰਤ ਉਕਤ ਦੋਸ਼ੀ ਨੂੰ ਉੱਥੋਂ ਹਿਰਾਸਤ ਵਿੱਚ ਲਿਆ ਤੇ ਇਲਾਜ ਦੇ ਲਈ ਸਿਵਲ ਹਸਪਤਾਲ Jalandhar ਭਿਜਵਾਇਆ ਗਿਆ। ਮੌਕੇ ਤੋਂ ਪੁਲਿਸ ਨੇ 2 ਗੈਰ ਕਾਨੂੰਨੀ ਹਥਿਆਰ ਤੇ 15 ਗ੍ਰਾਮ ਹੈਰੋਇਨ ਅਤੇ ਇੱਕ ਬਲੈਰੋ ਕੈਂਪਰ ਗੱਡੀ ਵੀ ਕਬਜ਼ੇ ਵਿੱਚ ਲਈ ਹੈ। ਬਰਾਮਦ ਕੀਤੀ ਗਈ ਕੈਂਪਰ ਗੱਡੀ ਦੋਸ਼ੀ ਨੇ ਅੰਬਾਲਾ ਦੇ ਨੇੜਿਓਂ ਚੋਰੀ ਕੀਤੀ ਸੀ। ਸੋ ਇਹ ਜਾਣਕਾਰੀਆਂ ਜੋ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਜੋ ਹੈ ਉਹ ਭਾਲ ਕਰ ਰਹੀ ਸੀ ਇਸ ਦੋਸ਼ੀ ਦੀ ਔਰ ਇਸ ਸਭ ਦੇ ਵਿਚਾਲੇ ਜੋ ਸਥਿਤੀਆਂ ਬਣਦੀਆਂ ਨੇ, ਦੋਸ਼ੀ ਦੇ ਵੱਲੋਂ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਪੁਲਿਸ ਨੂੰ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਚਲਾਉਣੀ ਪੈਂਦੀ ਹੈ ਔਰ ਜਦੋਂ ਗੋਲੀ ਚਲਾਈ ਜਾਂਦੀ ਹੈ ਤੇ ਫਿਰ ਬਿਲਕੁਲ ਜੋ ਸਥਿਤੀਆਂ ਬਣਦੀਆਂ ਨੇ ਕਿ ਗੋਲੀ ਚਲਾਉਣ ਤੋਂ ਬਾਅਦ ਉੱਥੇ ਜ਼ਖਮੀ ਹੋ ਜਾਂਦਾ ਹੈ ਇਹ ਦੋਸ਼ੀ ਔਰ ਉਸ ਨੂੰ ਜ਼ੇਰੇ ਇਲਾਜ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਦੋਸ਼ੀ ਇਸ ਏਰੀਆ ਦੇ ਵਿੱਚ ਕੀ ਕਰਨ ਆਇਆ ਸੀ, ਇਸ ਉੱਤੇ ਫਿਲਹਾਲ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ ਔਰ ਜਲਦੀ ਦੋਸ਼ੀ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਰਿਮਾਂਡ ਉੱਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਮੁੱਢਲੀ ਜਾਂਚ ਤੋਂ ਪਤਾ ਇਹ ਚੱਲ ਰਿਹਾ ਹੈ ਕਿ ਇਸ ਦੇ ਖਿਲਾਫ ਪਹਿਲਾਂ ਵੀ 19 ਮਾਮਲੇ ਜੋ ਨੇ ਉਹ ਦਰਜ ਨੇ, ਜਿਸ ਵਿੱਚ ਨਸ਼ਾ ਤਸਕਰੀ, ਹਥਿਆਰ ਤਸਕਰੀ, ਗੱਡੀਆਂ ਚੋਰੀ ਕਰਨਾ, ਲੁੱਟ ਸਮੇਤ ਕਈ ਮਾਮਲੇ ਦਰਜ ਨੇ। ਔਰ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਆਓ ਸੁਣਦੇ ਹਾਂ।
ਸਰ, ਅੱਜ ਜਿਹੜਾ ਐਨਕਾਊਂਟਰ ਹੋਇਆ, ਕਿੱਥੇ ਹੋਇਆ ਤੇ ਕੀ ਮਾਮਲਾ ਪੂਰਾ?
ਅੱਜ Jalandhar ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਆ, ਇਹਦੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਾਲੜਾ ਟੀ ਪੁਆਇੰਟ ਮੋੜ ਹੈਗਾ, ਜਿਹੜੀ ਇੱਕ ਸੜਕ ਇੱਥੋਂ ਕਾਲੜਾ ਨੂੰ ਨਾਲ ਹੀ ਵਿਲੇਜ ਹੈ, ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ, ਇੱਕ ਇੱਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ, ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਤੇ ਕਾਲੜਾ ਪੁਲੀ। ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ Jalandhar ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ, ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀਪ ਵਰਮਾ, ਏਐਸਸੀ ਪਰਮਿੰਦਰ ਤੇ ਹੋਰ ਜਿਹੜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ। ਤਾਂ ਇੱਥੇ ਬੈਰੀਕੇਡਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ, ਇੱਕ ਜਿਹੜਾ ਵਹੀਕਲ ਹੈਗਾ ਇਹ ਮਹਿਟੀਆਣਾ ਸਾਈਡ ਤੋਂ ਜਿਹੜਾ ਹੈਗਾ ਕਰੀਬ 5:45 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ, ਬਟ ਉਹਨੇ ਰੋਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਹੈ ਸਸਪੈਕਟ ਦੀ, ਤਾਂ ਉਹ ਗੱਡੀ ਦੇ ਵਿੱਚ ਉਹ ਜੰਪ ਕਰਦਾ।
ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਫਾਇਰ ਕਰਦਾ। ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ, ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ ਬਜਾਏ ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ। ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ, ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੈਗੇ ਫਾਇਰ ਕੀਤਾ ਗਿਆ, ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ। ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲ ਇਹ ਤੋਂ ਰਿਕਵਰ ਹੋਏ ਨੇ, 15 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ, ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ, ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ, ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ, ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਹੈ। ਤਾਂ ਪਲੱਸ ਜਿਹੜਾ ਇੰਜਰਡ ਹੈ ਕਿ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ, ਅੱਗੇ ਇਹਨੂੰ ਜਿਹੜਾ ਹੈਗਾ Jalandhar ਰੈਫਰ ਕੀਤਾ ਜਾ ਰਿਹਾ।
ਸਰ, ਕਿ ਇਸ ਜਗ੍ਹਾ ਤੇ ਆਇਆ ਕੀ ਕਰਨ ਇਹਨੇ? ਪਿਸਟਲ ਸਪਲਾਈ ਕਰਨੀ ਸੀ ਜਾਂ ਕੀ?
ਸਪਲਾਈ ਦੇਣ ਜਾਣੇ ਸੀ ਕਿਤੇ ਵੀ?
ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ, ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ, ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕਿਹੜੀ ਗੈਂਗ ਨਾਲ ਜੁੜਿਆ ਹੋਇਆ ਤੇ ਕਿੰਨੇ ਕੁ ਮਾਮਲੇ ਦਰਜ ਹੈ ਇੱਥੇ?
ਕਿਹੜੇ ਗੈਂਗ ਨਾਲ ਸੰਬੰਧ ਹੈ?
ਇਹਦੇ ਕਰੀਬ ਜਿਹੜੇ ਪੁਰਾਣੇ ਮੁਕੱਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ, ਉਹਦੇ ਵਿੱਚ 19 ਮੁਕੱਦਮੇ ਇਹਦੇ 'ਤੇ ਦਰਜ ਹੋਣੇ ਪਾਏ ਗਏ ਨੇ। ਤਾਂ ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ, ਚੋਰੀ ਦੇ, ਗੱਡੀਆਂ ਚੋਰੀ ਦੇ, ਆਰਮਜ਼ ਐਕਟ ਦੇ, ਅਸਲਾ ਐਕਟ ਦੇ, NDPS, ਇਹ ਸਾਰੇ ਜਿਹੜੇ ਮੁਕੱਦਮੇ, 363 66 ਦਾ, ਇੱਕ ਗੈਂਗ ਦੇ ਮੈਂਬਰ ਹੋਣ ਦਾ, ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ, ਪ੍ਰੈਪਰੇਸ਼ਨ ਕੋਈ ਕਰਦੇ ਆ, ਉਹਦਾ 399 402 ਦਾ, ਉਹ ਦੋ ਮੁਕੱਦਮੇ ਇਹਦੇ 'ਤੇ। ਇਸ ਤਰ੍ਹਾਂ ਸਾਰੇ ਹੀਨੀਅਸ ਕੇਸਿਸ ਇਹ 'ਤੇ ਰਜਿਸਟਰ ਹੋਣੇ ਪਏ ਗਏ।
ਸਰ, ਗੱਲ ਕਰੀਏ, ਇਸ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ ਕਰਨੀ?
ਇਹ ਅੱਗੇ ਕਿੱਥੇ ਜਾ ਰਿਹਾ ਸੀ, ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ, ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਗੇ।
ਰਿਕਵਰੀ ਇੱਕ ਵਾਰ ਦੱਸ ਦਿਓ।
ਰਿਕਵਰੀ ਦੋ ਪਿਸਟਲ ਹੈਗੇ ਆ, ਦੋ ਜਿਹੜੇ ਹੈਗੇ ਚਾਰ ਲਾਈਵ ਕਾਰਟ੍ਰਿਜ ਹੈਗੇ ਆ ਐਂਡ ਪਲੱਸ ਦੋ ਐਮਟੀ ਸ਼ੈੱਲ ਜਿਹੜੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਉਹ ਹੈਗੇ ਆ। ਜਿਹੜੇ ਦੋ ਪਿਸਟਲ ਹੈਗੇ 32 ਬੋਰ ਦੇ ਪਿਸਟਲ 7.65 mm, ਇਹ ਦੋ ਪਿਸਟਲ ਹੈਗੇ ਆ, 15 ਗ੍ਰਾਮ ਹੈਰੋਇਨ ਹੈਗੀ ਆ, ਇੱਕ ਜਿਹੜੀ ਗੱਡੀ ਬਲੈਰੋ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ ਆ।
ਕੋਈ ਮੁਲਾਜ਼ਮ ਤਾਂ ਨਹੀਂ ਕਾਇਮ ਹੋਇਆ ਇਹਦੇ 'ਚ?
ਨਹੀਂ, ਮੁਲਾਜ਼ਮ ਇੰਜਰਡ ਨਹੀਂ ਹੈਗਾ। ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਇਹਨੇ ਹਿੱਟ ਕੀਤੀ ਆ, ਕਿਸ ਤਰੀਕੇ ਨਾਲ ਮੁਲਾਜ਼ਮ, ਕਿਉਂਕਿ ਟ੍ਰੇਨਿੰਗ ਹੁੰਦੀ ਹੈ, ਪ੍ਰੋਫੈਸ਼ਨਲ ਹੁੰਦੇ ਨੇ, ਉਹਨਾਂ ਨੇ ਵਾਰਨ ਕੀਤਾ ਬਟ ਇਹਨੇ ਨਹੀਂ ਰੁਕਿਆ।
ਠੀਕ ਸਰ, ਅੱਜ ਜਿਹੜਾ ਐਨਕਾਊਂਟਰ ਹੋਇਆ, ਕਿੱਥੇ ਹੋਇਆ ਤੇ ਕੀ ਮਾਮਲਾ ਪੂਰਾ ਦਾ?
ਅੱਜ Jalandhar ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਆ, ਇਹਦੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਾਲੜਾ ਟੀ ਪੁਆਇੰਟ ਮੋੜ ਹੈਗਾ, ਜਿਹੜੀ ਇੱਕ ਸੜਕ ਇੱਥੋਂ ਕਾਲੜਾ ਨੂੰ ਨਾਲ ਹੀ ਵਿਲੇਜ ਹੈ, ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜ੍ਹੇ ਹੈਗੇ ਆ, ਇੱਕ ਇੱਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ, ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਤੇ ਕਾਲੜਾ ਪੁਲੀ। ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ Jalandhar ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ, ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀਪ ਵਰਮਾ, ASC Parminder ਤੇ ਹੋਰ ਜਿਹੜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ।
ਤਾਂ ਇੱਥੇ ਬੈਰੀਕੇਡਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ, ਇੱਕ ਜਿਹੜਾ ਵਹੀਕਲ ਹੈਗਾ ਇਹ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ 5:45 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ, ਬਟ ਉਹਨੇ ਰੋਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ, ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ, ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਹੈ ਸਸਪੈਕਟ ਦੀ। ਤਾਂ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ, ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਦਾ। ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ, ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ ਬਜਾਏ ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ। ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ, ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੈਗੇ ਫਾਇਰ ਕੀਤਾ ਗਿਆ, ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ। ਜਿਹੜਾ ਸਸਪੈਕਟ ਹੈਗਾ, ਇਹਦੇ ਵਿੱਚ ਜਿਹੜਾ ਅਸੀਂ ਇਹਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲ ਇਹ ਤੋਂ ਰਿਕਵਰ ਹੋਏ ਨੇ, 15 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ, ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ, ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ, ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ, ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਹੈ। ਤਾਂ ਪਲੱਸ ਜਿਹੜਾ ਇੰਜਰਡ ਹੈ ਕਿ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ, ਅੱਗੇ ਇਹਨੂੰ ਜਿਹੜਾ ਹੈਗਾ Jalandhar ਰੈਫਰ ਕੀਤਾ ਜਾ ਰਿਹਾ।
ਸਰ, ਕਿ ਇਸ ਜਗ੍ਹਾ ਤੇ ਆਇਆ ਕੀ ਕਰਨ ਇਹਨੇ? ਪਿਸਟਲ ਸਪਲਾਈ ਕਰਨੀ ਸੀ ਜਾਂ ਕੀ?
ਸਫਾਈ ਦੇਣ ਜਾਣੇ ਸੀ ਕਿਤੇ ਵੀ?
ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ, ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ, ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕਿਹੜੀ ਗੈਂਗ ਨਾਲ ਜੁੜਿਆ ਹੋਇਆ ਹੈ ਤੇ ਕਿੰਨੇ ਕੁ ਮਾਮਲੇ ਦਰਜ ਹੈ ਇੱਥੇ?
ਕਿਹੜੇ ਗੈਂਗ ਨਾਲ ਸੰਬੰਧ ਹੈ?
ਇਹਦੇ ਕਰੀਬ ਜਿਹੜੇ ਪੁਰਾਣੇ ਮੁਕੱਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ, ਉਹਦੇ ਵਿੱਚ 19 ਮੁਕੱਦਮੇ ਇਹਦੇ ਤੇ ਦਰਜ ਹੋਣੇ ਪਾਏ ਗਏ ਨੇ। ਤਾਂ ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ, ਚੋਰੀ ਦੇ, ਗੱਡੀਆਂ ਚੋਰੀ ਦੇ, ਆਰਮਜ਼ ਐਕਟ ਦੇ, ਅਸਲਾ ਐਕਟ ਦੇ, NDPS, ਇਹ ਸਾਰੇ ਜਿਹੜੇ ਮੁਕੱਦਮੇ, 363 66 ਦਾ, ਇੱਕ ਗੈਂਗ ਦੇ ਮੈਂਬਰ ਹੋਣ ਦਾ, ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ, ਪ੍ਰੈਪਰੇਸ਼ਨ ਕੋਈ ਕਰਦੇ ਆ, ਉਹਦਾ 399, 402 ਦਾ, ਉਹ ਦੋ ਮੁਕੱਦਮੇ ਇਹਦੇ ਤੇ। ਇਸ ਤਰ੍ਹਾਂ ਸਾਰੇ ਹੀਨੀਅਸ ਕੇਸਿਸ ਇਹ 'ਤੇ ਰਜਿਸਟਰ ਹੋਣੇ ਪਏ ਗਏ।
ਸਰ, ਗੱਲ ਇਸ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ ਕਰਨੀ?
ਇਹ ਅੱਗੇ ਕਿੱਥੇ ਜਾ ਰਿਹਾ ਸੀ, ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ, ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਗੇ।
ਰਿਕਵਰੀ ਇੱਕ ਵਾਰ ਦੱਸ ਦਿਓ।
ਰਿਕਵਰੀ ਦੋ ਪਿਸਟਲ ਹੈਗੇ ਆ, ਦੋ ਜਿਹੜੇ ਹੈਗੇ ਚਾਰ ਲਾਈਵ ਕਾਰਟ੍ਰਿਜ ਹੈਗੇ ਆ ਐਂਡ ਪਲੱਸ ਦੋ ਐਮਟੀ ਸ਼ੈੱਲ ਜਿਹੜੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਉਹ ਹੈਗੇ ਆ। ਜਿਹੜੇ ਦੋ ਪਿਸਟਲ ਹੈਗੇ 32 ਬੋਰ ਦੇ ਪਿਸਟਲ 7.65 mm, ਇਹ ਦੋ ਪਿਸਟਲ ਹੈਗੇ ਆ, 15 ਗ੍ਰਾਮ ਹੈਰੋਇਨ ਹੈਗੀ ਆ, ਇੱਕ ਜਿਹੜੀ ਗੱਡੀ ਬਲੈਰੋ ਜਿਹੜੀ ਪਿਕਅਪ ਗੱਡੀ ਹੈਗੀ ਆ, ਉਹ ਚੋਰੀ ਦੀ ਗੱਡੀ ਆ।
ਕੋਈ ਮੁਲਾਜ਼ਮ ਤਾਂ ਨਹੀਂ ਕਾਇਮ ਹੋਇਆ ਇਹਦੇ 'ਚ?
ਨਹੀਂ, ਮੁਲਾਜ਼ਮ ਇੰਜਰਡ ਨਹੀਂ ਹੈਗਾ। ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਇਹਨੇ ਹਿੱਟ ਕੀਤੀ ਆ, ਕਿਸ ਤਰੀਕੇ ਨਾਲ ਮੁਲਾਜ਼ਮ, ਕਿਉਂਕਿ ਟ੍ਰੇਨਿੰਗ ਹੁੰਦੀ ਹੈ, ਪ੍ਰੋਫੈਸ਼ਨਲ ਹੁੰਦੇ ਨੇ, ਉਹਨਾਂ ਨੇ ਵਾਰਨ।
ਇਸ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.